Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਸਮੂਹ ਵਾਲਮੀਕੀ ਸਮਾਜ ਦੀ ਇੱਕ ਮੀਟਿੰਗ ਕੇਂਦਰੀ ਮੰਦਿਰ ਜਲੰਧਰ ਰੋਡ ਆਸ਼ਰਮ ਵਿੱਚ ਕੀਤੀ ਗਈ। ਭਗਵਾਨ ਵਾਲਮੀਕ ਪ੍ਰਗਟ ਦਿਵਸ ਦੋ ਹਜ਼ਾਰ ਚੌਵੀ ਨੂੰ ਮੁੱਖ ਰੱਖਦੇ ਹੋਏ ਸਿਟੀ ਵਾਲਮੀਕੀ ਪ੍ਰਧਾਨ ਸਭਾ ਦੀ ਚੋਣ ਕੀਤੀ ਗਈ। ਇਹ ਮੀਟਿੰਗ ਨਰੇਸ਼ ਗਿੱਲ ਦੀ ਅਗਵਾਈ ਵਿੱਚ ਕੀਤੀ ਗਈ, ਜਿਸ ਵਿੱਚ ਸਮੂਹ ਵਾਲਮੀਕੀ ਸਮਾਜ ਦੇ ਅਹੁਦੇਦਾਰ ਸ਼ਾਮਲ ਸੀ। ਇਹਨਾਂ ਦੀ ਹਾਜ਼ਰੀ ਵਿੱਚ ਵਿਰੋਚਨ ਕਲਿਆਣ ਨੂੰ ਸਰਬ ਸੰਮਤੀ ਨਾਲ ਸਿਟੀ ਵਾਲਮੀਕੀ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਰਾਕੇਸ਼ ਪੱਟੀ ਐਮਸੀ, ਸੁਖਦੇਵ ਰਾਜ, ਅਨਿਲ ਪੱਟੀ, ਵਿੱਕੀ ਕਲਿਆਣ, ਸੰਭੂਨਾਥ ਗੋਗੀ, ਰਾਕੇਸ਼ ਪੱਟੀ, ਸਮੀ ਪੱਟੀ, ਵਿਸ਼ਾਲ ਪੱਟੀ, ਗੋਕਲ ਸਾਹਿਲ ਕਲਿਆਣ, ਤਰੁਣ ਚੀਮਾ, ਰਜਤ ਲੂਥਰਾ, ਗਗਨ ਲੂਥਰਾ, ਸੁਰਿੰਦਰ ਲੂਥਰਾ, ਰਾਜਨ ਪੱਟੀ, ਚੰਦਨ ਭੰਡਾਰੀ, ਬੋਬੀ ਖੋਸਲਾ, ਕੇਵਲ ਕ੍ਰਿਸ਼ਨ, ਦੀਪਕ ਪੱਟੀ, ਭਰਤ ਨਾਰ, ਬਲਜੀਤ ਬੰਟੀ, ਦਾਨਿਸ਼, ਮਾਰਟਿਨ ਲਖਨ, ਅਖਿਲ, ਨੀਰਜ ਕੁਸਚੰਡਾ, ਰੋਹਿਤ ਸ਼ਰਮਾ ਆਦਿ ਹਾਜ਼ਰ ਸਨ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਸਾਰੇ ਸਮਾਜ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਤੇ ਆਪਾਂ ਜੀ ਆਪਣੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਜੀ। ਵਿਰੋਚਨ ਕਲਿਆਣ ਜੀ। ਮੈਂ ਜੀ ਬਹੁਤ ਧੰਨਵਾਦੀ ਹਾਂ ਜੀ, ਜੇ ਮੈਨੂੰ ਅ, ਸਾਰੀ ਬਰਾਦਰੀ ਦਾ ਧੰਨਵਾਦੀ ਹਾਂ, ਇਹਨਾਂ ਨੇ ਸਾਰਾ ਸਮਰਥਨ ਦੇ ਨਾਲ ਮੈਂ ਬਣਿਆ ਵਾਂ ਜੀ। ਵੀ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿੱਦਾਂ ਵੀ ਆ ਹੁਣ ਇਸ ਵਾਰ ਹੋਇਆ ਵਾ ਜੀ, ਸਰਬ ਸਹਿਮਤੀ ਨਾਲ ਸਾਰੇ ਪ੍ਰਧਾਨ ਬਣਦੇ ਆ ਹਨਾ, ਜਾਂ ਪਹਿਲੇ ਵੀ ਬਣਦੇ ਆ, ਤੇ ਉਹ ਹੁਣ ਵੀ ਇਦਾਂ ਹੀ ਅ, ਗਾਂਹ ਤੋਂ ਵੀ ਇਦਾਂ ਹੀ ਚੱਲਣਾ ਚਾਹੀਦਾ ਜੀ। ਮੈਂ ਸਾਰਿਆਂ ਨੂੰ ਅਪੀਲ ਇਹੀ ਕਰਦਾ ਜੀ, ਜਿੱਦਾਂ ਕਿ ਪਹਿਲੇ ਸ਼ੋਭਾ ਯਾਤਰਾ ਨਿਕਲਦੀ ਸੀ, ਹੁਣ ਵੀ ਆਪਾਂ ਸਾਰੇ ਸਰਬਸੰਮਤੀ ਨਾਲ ਸਾਰਿਆਂ ਨਾਲ ਗਿਲੇ ਸ਼ਿਕਵੇ ਦੂਰ ਕਰਕੇ ਜੀ ਆਪਣੀ ਸ਼ੋਭਾ ਯਾਤਰਾ ਦਾ ਮਾਣ ਵਧਾਈਏ ਜੀ। ਜੀ ਜੀ ਸਾਰਿਆਂ ਨੇ ਜੀ ਤਦੇ ਸਾਨੂੰ ਸਰਬਸੰਮਤੀ ਨਾਲ ਹੀ ਚੁਣਿਆ ਜੀ। ਆਪਾਂ ਸੇਵਾ ਕਰਦੇ ਹਾਂ ਜੀ, ਪਹਿਲੇ ਵੀ ਕਰਦੇ ਤੇ ਹੁਣ ਵੀ ਕਰਾਂਗੇ ਜੀ, ਤੇ ਗਾਂਹ ਵੀ ਕਰਦੇ ਰਵਾਂਗੇ।
ਸਮਾਜ ਬਾਰੇ ਕੀ ਕਹਿਣਾ ਚਾਹੁੰਦੇ?
ਸਮਾਜ ਬਾਰੇ ਇਹੀ ਕਵਾਂਗੇ ਵੀ ਇਕਜੁੱਟ ਹੋ ਕੇ ਸਾਰੇ ਇੱਕ ਪਲੇਟ ਪਲੇਟਫਾਰਮ ਤੇ ਆਓ ਜੀ ਤੇ ਸ਼ੋਭਾ ਯਾਤਰਾ ਦਾ ਮਾਣ ਵਧਾਓ ਬਸ। ਅਮਰ ਰਹੇ। ਜੋ ਵੀ ਮੈਨੂੰ ਮਾਣ ਬਖਸ਼ਿਆ ਗਿਆ ਜੀ, ਆਪਾਂ ਤਨ ਤੇ ਮਨ ਹਰ ਆਪਣੇ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲੇ ਤ- ਸੇਵਾ ਕਰਾਂਗੇ ਜੀ।